ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿੰਨਾਂ ਨੇ ਬਾਰਹ ਮਾਹ ਮਾਝ ਦੇ ਅੰਦਰ ਬਖਸ਼ਿਸ਼ ਕਰਕੇ ਜੋ ਰੁੱਤਾਂ ਦੀ ਵੰਡ ਦੇ ਅਨੁਸਾਰ ਮਾਲਕ ਨੇ ਇਹ ਮਹੀਨਿਆਂ ਦੀ ਬਖਸ਼ਿਸ਼ ਕਰਕੇ ਸਾਨੂੰ ਸਮਝਾਉਣਾ ਕੀਤਾ ਹੈ। ਜੇਠ ਮਹੀਨਾ ਤਿਸ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਮਾਲਕ ਬਖਸ਼ਿਸ਼ ਕਰਕੇ ਫਰਮਾਉਂਦੇ ਨੇ, ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ, ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਭਾਵ ਜੋ ਜੇਠ ਦਾ ਮਹੀਨਾ ਹੈ, ਇਸ ਵਿੱਚ ਸ਼ਬਦ ਵਰਤੇ ਨੇ ਕਿ ਜੁੜ ਗਏ, ਜੁੜੰਦਾ ਲੋੜੀਏ, ਭਾਵ ਜੋ ਮਨੁੱਖ ਟੁੱਟਾ ਹੈ ਔਰ ਜਿਹੜੀ ਚੀਜ਼ ਕੋਈ ਟੁੱਟੀ ਹੈ ਉਸ ਨੂੰ ਜੋੜਿਆ ਜਾ ਸਕਦਾ ਹੈ, ਜੋ ਟੁੱਟੀ ਨਹੀਂ ਤੇ ਫਿਰ ਉਸ ਦਾ ਜੁੜਨ ਦਾ ਵੀ ਕੋਈ ਅਰਥ ਨਹੀਂ। ਜੁੜਨੇ ਦਾ ਅਰਥ ਟੁੱਟੇ ਹੋਏ ਦਾ ਗੰਢਿਆ ਜਾਣਾ ਹੀ ਹੈ। ਜੁੜਨਾ ਤੇ ਗੰਢਿਆ ਜਾਣਾ ਇਹਨਾਂ ਦੋਵਾਂ ਦੇ ਅਰਥ ਇੱਕੋ ਹੀ ਹਨ। ਨਾਲ ਹੀ ਟੁੱਟ ਜਾਣਾ ਔਰ ਨਾਲ ਹੀ ਵੰਡਿਆ ਜਾਣਾ, ਅਰਥ ਦੋਨਾਂ ਦੇ ਇੱਕ ਨੇ। ਆਪਾਂ ਪਿਛਲੇ ਦੋ ਸ਼ਬਦ ਜੋ ਮਾਲਕ ਨੇ ਬਖਸ਼ਿਸ਼ ਕੀਤੇ ਸੀ, ਉਹਨਾਂ ਦੇ ਅੰਦਰ ਲਗਾਤਾਰ ਬਦਲ ਰਹੇ ਮਹੀਨੇ ਤੇ ਰੁੱਤਾਂ ਦਾ ਜ਼ਿਕਰ ਆਉਂਦਾ, ਟੁੱਟਣ ਤੇ ਗੰਢਣ ਦੇ ਦਰਮਿਆਨ ਹੀ ਖਲੋਤਾ ਰਿਹਾ। ਪਰ ਇਸ ਮਹੀਨੇ ਦਾ ਨਾਮ ਜੇਠ ਹੀ ਕਿਉਂ ਪਿਆ? ਅਸਲ ਦੇ ਵਿੱਚ ਜੇਠ ਦਾ ਜੋ ਅੱਖਰੀ ਅਰਥ ਹੈ ਨਾ, ਸਭ ਤੋਂ ਪਹਿਲਾਂ ਇਸ ਧਰਤੀ ਦੇ ਉੱਪਰ ਜਿਹੜੇ ਆਪਣੇ ਦੁਨੀਆ ਦੇ ਉੱਪਰ ਲੋਕ ਰਹਿੰਦੇ ਨੇ, ਔਰ ਇਹ ਉਦਾਹਰਨ ਦੇ ਵਜੋਂ ਜਿਹੜੇ ਮਾਤਾ ਪਿਤਾ ਹੁੰਦੇ ਸਨ ਨਾ, ਉਹ ਆਪਣੀ ਜਿਹੜੀ ਪਹਿਲੀ ਸੰਤਾਨ ਹੁੰਦੀ ਸੀ ਸਭ ਤੋਂ ਵੱਡਾ, ਚਾਹੇ ਪੁੱਤਰ ਹੋਵੇ ਔਰ ਚਾਹੇ ਉਹ ਧੀ ਹੋਵੇ, ਉਸ ਨੂੰ ਬੋਲਿਆ ਜਾਂਦਾ ਸੀ ਕਿ ਇਹ ਜੇਠੀ ਸੰਤਾਨ ਹੈ। ਭਾਵ ਜੋ ਵੱਡਾ ਹੋਣਾ ਉਸ ਨੂੰ ਜੇਠਾ ਕਿਹਾ ਜਾਂਦਾ ਸੀ ਕਿ ਇਹ ਵੱਡਾ ਹੈ। ਇੱਕ ਸ਼ਬਦ ਆਪ ਜੀ ਨੇ ਸੁਣਿਆ ਹੋਣਾ ਜੋ ਆਮ ਭਾਈਚਾਰਕ ਬੋਲੀਆਂ ਦੇ ਵਿੱਚ ਵਰਤਿਆ ਜਾਂਦਾ, ਜੇਠ ਭਾਵ ਕਿਸੇ ਦਾ ਵੱਡਾ ਭਰਾ ਹੋਣਾ, ਤੇ ਛੋਟੇ ਭਰਾ ਦੀ ਘਰਵਾਲੀ ਕਹਿ ਦਿੰਦੀ ਸੀ ਕਿ ਇਹ ਮੇਰਾ ਜੇਠ ਹੈ, ਔਰ ਛੋਟੇ ਨੂੰ ਦੇਰ ਕਿਹਾ ਜਾਂਦਾ ਸੀ ਕਿ ਇਹ ਛੋਟਾ ਹੈ ਜੋ ਇਹ ਮੇਰਾ ਦੇਰ ਹੈ। ਕਈ ਹਿੰਦੀ ਭਾਸ਼ਾ ਦੇ ਵਿੱਚ ਵੀ ਆਉਂਦਾ ਹੈ ਕਿ ਦਿਓਰ ਸ਼ਬਦ ਵੀ ਵਰਤ ਦਿੰਦੇ ਨੇ। ਪਹਿਲਾਂ ਆਮ ਇਹ ਪ੍ਰਚਲਿਤ ਸੀ, ਹੁਣ ਚਾਹੇ ਇਹ ਬੋਲੀਆਂ ਸਾਧ ਸੰਗਤ ਜੀ ਇਹ ਖਤਮ ਹੁੰਦੀਆਂ ਜਾ ਰਹੀਆਂ ਨੇ, ਅਲੋਪ ਹੁੰਦੀਆਂ ਜਾ ਰਹੀਆਂ ਨੇ, ਹੋਰ ਨਵੇਂ-ਨਵੇਂ ਸ਼ਬਦ ਆਮ ਤੇ ਹੁਣ ਤੁਸੀਂ ਦੇਖਿਆ ਕਿ ਸਾਰੇ ਸ਼ਬਦਾਂ ਨੂੰ ਬੱਚਿਆਂ ਨੇ ਖਤਮ ਹੀ ਕਰ ਦਿੱਤਾ, ਇੱਕ ਸ਼ਬਦ ਰਹਿ ਗਿਆ ਏ ਅੰਕਲ। ਅੰਕਲ ਦੇ ਵਿੱਚ ਉਹ ਸਾਰੇ ਹੀ ਸ਼ਬਦ ਲੈ ਆਉਂਦੇ ਨੇ। ਔਰ ਇਤਿਹਾਸਕਾਰਾਂ ਨੇ ਇਹ ਵੀ ਦੱਸਿਆ ਹੈ ਕਿ ਧੰਨ ਸ੍ਰੀ ਗੁਰੂ ਰਾਮਦਾਸ ਜੀ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਨਾਮ ਜੇਠਾ ਸੀ, ਆਪਾਂ ਸਾਰੇ ਜਾਣਦੇ ਹਾਂ, ਔਰ ਉਹ ਵੀ ਆਪਣੇ ਮਾਤਾ ਪਿਤਾ ਦੀ ਸਭ ਤੋਂ ਵੱਡੀ ਸੰਤਾਨ ਸਨ। ਇਸ ਤਰ੍ਹਾਂ ਔਰ ਕਈਆਂ ਥਾਵਾਂ ਦੇ ਨਾਲ ਵੀ ਨਾਮ ਜੁੜ ਜਾਂਦੇ ਨੇ, ਫਿਰ ਉਹੀ ਪੱਕ ਜਾਇਆ ਕਰਦੇ ਨੇ। ਜਿਵੇਂ ਧੰਨ ਮਾਤਾ ਨਾਨਕੀ ਜੀ ਆਪਣੇ ਨਾਨਕੇ ਘਰ ਜੰਮੇ ਤੇ ਉਹਨਾਂ ਦਾ ਨਾਮ ਨਾਨਕੀ ਜੀ ਰੱਖ ਦਿੱਤਾ ਗਿਆ। ਫਿਰ ਉਹਨਾਂ ਦੇ ਨਾਮ ਤੋਂ ਨਾਲ ਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਹੀ ਨਾਮ ਉਹਨਾਂ ਦਾ ਵੀ ਨਾਨਕ ਜੀ ਰੱਖ ਦਿੱਤਾ ਗਿਆ। ਇਸੇ ਤਰ੍ਹਾਂ ਔਰ ਦੂਜਾ ਜੇਠ ਦਾ ਮਹੀਨਾ ਜਿੱਥੇ ਵੱਡੇ ਦਾ ਸੰਕੇਤ ਦਿੰਦਾ ਏ, ਉੱਥੇ ਆਪਾਂ ਆਮ ਪਹਿਲੇ ਜੰਤਰੀਆਂ ਦੇ ਵਿੱਚ ਦੇਖਦੇ ਰਹੇ ਹਾਂ ਕਿ ਇਹ ਜੋ ਤੀਜਾ ਮਹੀਨਾ ਹੈ ਸਾਲ ਦਾ ਦੇਸੀ ਦਾ, ਇਹ ਸਾਰਿਆਂ ਮਹੀਨਿਆਂ ਦੇ ਵਿੱਚੋਂ ਵੱਡਾ ਹੈ। ਆਮ ਮਹੀਨੇ ਆਉਂਦੇ ਨੇ ਤੀਹਾਂ ਦਿਨਾਂ ਦੇ ਜਾਂ ਇਕੱਤੀਆਂ ਦਿਨਾਂ ਦੇ, ਪਰ ਜੋ ਜੇਠ ਦਾ ਮਹੀਨਾ ਹੈ ਉਹ ਆਪ ਜੀ ਨੂੰ ਬੱਤੀਆਂ ਦਿਨਾਂ ਦਾ ਵੀ ਮਿਲੇਗਾ। ਆਪ ਜੀ ਨੇ ਜ਼ਰੂਰ ਪੜਚੋਲ ਕਰਨੀ, ਦੇਖਣਾ, ਚਾਹੇ ਹੁਣ ਨਵੀਆਂ ਜੰਤਰੀਆਂ ਦੇ ਵਿੱਚ ਕਈ ਵਾਰੀ ਬਦਲਾਅ ਆ ਜਾਂਦੇ ਨੇ, ਪਰ ਉਸ ਦੇ ਵਿੱਚ ਵੀ ਇਹ ਵੱਡਾ ਰਿਹਾ। ਖੈਰ, ਉਹ ਵੱਡਾ ਹੈ। ਔਰ ਇੱਥੇ ਪਰਮੇਸ਼ਰ ਦੀ ਗੱਲ ਕੀਤੀ ਹੈ ਕਿ ਜੋ ਪਰਮੇਸ਼ਰ ਵਾਹਿਗੁਰੂ ਹੈ ਉਹ ਨਿਰੰਕਾਰ ਵੀ ਸਭ ਤੋਂ ਵੱਡਾ ਏ, ਤੇ ਉਹਦੇ ਨਾਲ ਜੁੜਿਆ ਕਿਵੇਂ ਜਾਵੇ, ਕਿਸ ਤਰ੍ਹਾਂ ਮਿਲਾਪ ਕੀਤਾ ਜਾਵੇ। ਜੋ ਟੁੱਟਾ ਹੈ ਉਸ ਨੇ ਪਰਮੇਸ਼ਰ ਦੇ ਨਾਲ ਕਿਵੇਂ ਜੁੜਨਾ ਹੈ। ਹਰ ਜੇਠ ਜੁੜਨ ਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਸਭ ਤੋਂ ਵੱਡਾ ਹਰੀ ਪ੍ਰਭੂ ਹੈ, ਜਿਸ ਦੇ ਨਾਲ ਜੁੜਨਾ ਚਾਹੀਦਾ ਹੈ। ਉਹ ਇੰਨਾ ਵੱਡਾ ਹੈ ਕਿ ਦੁਨੀਆ ਦੇ ਹਰ ਸ਼ਕਤੀਵਾਨ ਦਾ ਉਸ ਪ੍ਰਭੂ ਦੇ ਅੱਗੇ ਸਿਰ ਝੁਕਦਾ ਏ, ਚਾਹੇ ਉਹ ਕਿੰਨਾ ਵੀ ਬਲਵਾਨ ਕਿਉਂ ਨਾ ਹੋਵੇ। ਇਸ ਲਈ ਕਹਿੰਦੇ ਕਿ ਪਰਮੇਸ਼ਰ ਦੇ ਨਾਮ ਦੇ ਨਾਲ ਜੁੜੀਏ, ਕਿਉਂਕਿ ਉਸ ਦੇ ਅੱਗੇ ਸਾਰੀ ਇਹ ਸ੍ਰਿਸ਼ਟੀ, ਕਾਇਨਾਤ, ਸਾਰਾ ਹੀ ਕੁਝ ਝੁਕਦਾ ਹੈ। ਪਰ ਝੁਕ ਤੇ ਜਾਵੇ ਬੰਦਾ, ਇਨਸਾਨ ਝੁਕ ਜਾਵੇ, ਪਰ ਕਹਿੰਦੇ ਝੁਕਣ ਦਾ ਤੇ ਜੁੜਨ ਦਾ ਲਾਭ ਕੀ ਹੈ? ਜਿਹੜਾ ਪਰਮੇਸ਼ਰ ਦੇ ਅੱਗੇ ਝੁਕ ਗਿਆ ਉਸ ਨੂੰ ਲਾਭ ਕੀ ਪ੍ਰਾਪਤ ਹੋਵੇਗਾ? ਮਾਲਕ ਕਹਿੰਦੇ ਕਿ ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਜਿਹੜਾ ਉਸ ਦੇ ਨਾਲ ਜੁੜ ਗਿਆ ਉਸ ਕੋਲ ਦੁਨੀਆ ਤੇ ਲੋਕ ਪਰਲੋਕ ਦੇ ਸਾਰੇ ਪਦਾਰਥ ਕਹਿੰਦੇ ਆ ਜਾਂਦੇ, ਜਿਹੜਾ ਪਰਮੇਸ਼ਰ ਨਾਲ ਜੁੜ ਜਾਂਦਾ। ਤੇ ਉਹ ਫਿਰ ਉਹ ਜਿਹੜੀ ਦੌਲਤ ਹੈ ਨਾ, ਉਹ ਨਾਮ ਦੀ ਦੌਲਤ ਐਸੀ ਆ ਤੇ ਜਿਸ ਨੂੰ ਕੋਈ ਫਿਰ ਚੁਰਾ ਨਹੀਂ ਸਕਦਾ ਤੇ ਨਾ ਹੀ ਉਹਦੇ ਲੁੱਟੇ ਜਾਣ ਦਾ ਖਤਰਾ ਹੁੰਦਾ। ਕਿਉਂਕਿ ਜਿਹੜੀਆਂ ਦੁਨੀਆ ਦੀਆਂ ਦੌਲਤਾਂ, ਪੈਸੇ ਇਤਿਆਦਿਕ, ਆਪਾਂ ਕਿਤੇ ਸਫ਼ਰ ਦੇ ਵਿੱਚ ਜਾਈਏ ਤੇ ਉਹ ਕੋਈ ਨਾ ਕੋਈ ਚੁਰਾ ਵੀ ਸਕਦਾ।
ਪਰ ਪਰਮੇਸ਼ਰ ਦਾ ਨਾਮ ਐਸਾ ਹੈ ਜਿਸ ਨੂੰ ਮਾਲਕ ਕਹਿੰਦੇ ਕਿ ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਉਹਨਾਂ ਨੂੰ ਸੰਨ ਨਹੀਂ ਲੱਗ ਸਕਦੀ, ਉਸ ਨੂੰ ਕੋਈ ਚੁਰਾ ਨਹੀਂ ਸਕਦਾ। ਜਿਵੇਂ ਤੁਸੀਂ ਦੁਨੀਆ ਦੇ ਵਿੱਚ ਚੱਲਦਿਆਂ ਕਿਸੇ ਦੇ ਕੰਮ ਆਉਂਦੇ ਹੋ, ਇਹ ਤੁਹਾਡਾ ਕੈਸ਼ ਹੈ। ਤੁਸੀਂ ਕਿਸੇ ਦੇ ਕੰਮ ਆਏ, ਅਗਲਾ ਫਿਰ ਤੁਹਾਡੇ ਕੰਮ ਆ ਗਿਆ, ਇਹ ਕੈਸ਼ ਹੈ। ਪਰ ਜਿਸ ਤਰ੍ਹਾਂ ਸਫ਼ਰ ਦੇ ਵਿੱਚ ਕੋਈ ਇਨਸਾਨ ਜਾਵੇ ਤੇ ਉਸ ਨੂੰ ਡਰ ਹੋਵੇ ਕਿ ਮੇਰੀ ਮਾਇਆ ਚੋਰੀ ਨਾ ਹੋ ਜਾਵੇ, ਅੱਜ ਕੱਲ੍ਹ ਤੇ ਮੋਬਾਈਲ ਚੱਲ ਪਏ ਨੇ, ਇਹਨਾਂ ਦੇ ਵਿੱਚੋਂ ਹੀ ਸਾਰਾ ਕੁਝ ਹੋ ਜਾਂਦਾ ਏ। ਪਰ ਕਹਿੰਦੇ ਪਹਿਲੇ ਲੋਕ ਜਿਵੇਂ ਡਰਾਫਟ, ਚੈੱਕ ਇਤਿਆਦਿਕ ਬਣਾ ਕੇ ਲੈ ਜਾਂਦੇ ਸਨ, ਫਿਰ ਉਹਦੇ ਡਰ ਹੋਣ ਦਾ ਖਦਸ਼ਾ ਸੀ, ਜਿਹੜਾ ਚੋਰੀ ਹੋਣ ਦਾ ਖਦਸ਼ਾ ਉਹ ਘਟ ਜਾਂਦਾ ਸੀ। ਇਸ ਤਰ੍ਹਾਂ ਜੋ ਨਾਮ ਧਨ ਹੈ ਉਹ ਪਰਮੇਸ਼ਰ ਦਾ ਨਾਮ ਹੈ, ਜੋ ਚੈੱਕ ਚੈੱਕ ਹੈ, ਔਰ ਉਹ ਚੈੱਕ ਹੈ ਜਿਹੜਾ ਉਸਨੇ ਡਰਾਫਟ ਕਦੋਂ ਹੋਣਾ ਹੈ, ਕੈਸ਼ ਕਦੋਂ ਹੋਣਾ ਹੈ, ਉਸਨੇ ਉਸਨੇ ਕੈਸ਼ ਹੋਣਾ ਹੈ ਪਰਮੇਸ਼ਰ ਦੀ ਜਗ੍ਹਾ ਦੇ ਵਿੱਚ ਜਾ ਕੇ। ਤੇ ਜੋ ਰੱਬ ਦੇ ਨਾਲ ਹਰੀ ਜੇਠ ਦੇ ਨਾਲ ਜੁੜੇਗਾ ਨਾ, ਉਸ ਕੋਲ ਹਰੀ ਜੇਠ ਦੇ ਖਜ਼ਾਨੇ ਦੀ ਦੌਲਤ ਆ ਜਾਵੇਗੀ ਤੇ ਫਿਰ ਉਹਦੇ ਅੰਦਰ ਇਹ ਵਿਸ਼ਵਾਸ ਪੈਦਾ ਹੋਵੇਗਾ ਕਿ ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ, ਕਿ ਜਿੰਨੀ ਵੀ ਇਹ ਕਾਇਨਾਤ ਹੈ ਸਾਰੀ ਹੀ ਇਹ ਉਹ ਪਰਮੇਸ਼ਰ ਦੀ ਪੈਦਾ ਕੀਤੀ ਹੋਈ ਹੈ, ਜੋ ਉਸ ਨੂੰ ਚੰਗਾ ਲੱਗ ਰਿਹਾ ਹੈ ਔਰ ਉਹੀ ਉਹ ਕਰਾ ਰਿਹਾ ਹੈ। ਅੱਗੇ ਮਾਲਕ ਬਖਸ਼ਿਸ਼ ਕਰਦੇ ਹਨ ਕਿ ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਇਹ ਰੰਗ ਉਹਦੇ ਨਰੈਣ ਦੇ ਨੇ, ਪਰਮੇਸ਼ਰ ਦੇ ਨੇ, ਤੇ ਜੋ ਉਸ ਨੂੰ ਚੰਗਾ ਲੱਗਦਾ ਹੈ ਉਹ ਉਹੀ ਕਰਾਉਂਦਾ ਹੈ। ਤੇ ਮਨੁੱਖਾ ਜੀਵਨ ਦਾ ਮਕਸਦ ਵੀ ਇਹੀ ਹੈ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਉਸ ਪਰਮੇਸ਼ਰ ਵਾਹਿਗੁਰੂ ਨੇ ਜਿਨ੍ਹਾਂ ਨੂੰ ਆਪਣੇ ਬਣਾ ਲਿਆ, ਆਪਣੇ ਕਰ ਲਿਆ, ਔਰ ਉਹਨਾਂ ਨੂੰ ਕਹਿੰਦੇ ਧੰਨ ਕਿਹਾ ਜਾਂਦਾ ਹੈ। ਔਰ ਜਿਹੜੇ ਵਾਹਿਗੁਰੂ ਦੇ ਹੋ ਗਏ ਤੇ ਉਸ ਨੂੰ ਆਪਾਂ ਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ ਕਿ ਉਹ ਜੀਵ ਜਿਹੜੇ ਖਾਲਸੇ ਦੇ ਹੋ ਗਏ, ਮਾਲਕ ਨੇ ਖਾਲਸਾ ਹੀ ਕਿਹਾ ਹੈ ਨਾ ਸ਼ਬਦ, ਕਿ ਪਰਮੇਸ਼ਰ ਦੇ ਨਾਲ ਜੁੜਨਾ। ਅਸੀਂ ਸਮਝਦੇ ਹਾਂ ਕਿ ਜੋ ਖਾਲਸਾ ਸ਼ਬਦ ਹੈ ਇਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਦਿੱਤਾ, ਠੀਕ ਹੈ, ਪਰ ਕਈ ਗੱਲਾਂ ਆਪਾਂ ਦੇਖਦੇ ਹਾਂ ਕਿ ਇਹ ਮਹਾਰਾਜ ਤੋਂ ਪਹਿਲਾਂ ਖਾਲਸ ਸ਼ਬਦ ਹੈ ਜੋ ਉਹ ਵੀ ਵਰਤਿਆ ਗਿਆ। ਆਪਾਂ ਬਚਨ ਪੜ੍ਹਦੇ ਹਾਂ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜਿਹ ਜਾਨੀ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਾਣ ਲਿਆ ਉਸ ਪ੍ਰਭੂ ਖਾਲਸੇ ਦੇ ਹੋ ਗਏ, ਭਾਵ ਆਪਣੇ ਉਸ ਪਰਮੇਸ਼ਰ ਦੇ ਨਾਲ ਜੁੜ ਗਏ। ਇਸ ਤਰ੍ਹਾਂ ਖਾਲਸੇ ਦਾ ਅਰਥ ਹੈ ਆਪਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਹਿੰਦੇ ਕਿ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਰਮੇਸ਼ਰ ਦਾ ਹੀ ਖਾਲਸਾ ਹੈ, ਫਤਿਹ ਵੀ ਪਰਮੇਸ਼ਰ ਦੀ ਹੈ। ਅੱਗੇ ਮਾਲਕ ਬਖਸ਼ਿਸ਼ ਕਰਕੇ ਕਹਿੰਦੇ ਕਿ ਆਪਣ ਲੀਆ ਜੇ ਮਿਲੇ ਵਿਛੜ ਕਿਉ ਰਵੰਨ, ਕਿਉਂਕਿ ਹੁਣ ਵਿਛੜਨ ਦਾ ਡਰ ਹੈ।
ਜੇ ਕੋਈ ਆਪਣੀ ਸ਼ਕਤੀ, ਆਪਣੀ ਮਰਜ਼ੀ, ਸਿਆਣਪ ਨਾਲ ਮੱਤ ਕਹੇ ਕਿ ਮੈਂ ਰੱਬ ਨੂੰ ਮਿਲ ਸਕਦਾ, ਤਾਂ ਦੁਨੀਆ ਤੋਂ ਲੋਕ ਵਿਛੜ ਕੇ ਰੋਂਦੇ ਨਾ ਫਿਰਦੇ। ਆਪਾਂ ਦੇਖਦੇ ਹਾਂ ਕਈ ਰੋਂਦੇ ਨੇ, ਵਿਛੋੜਾ ਪੈ ਜਾਂਦਾ ਏ, ਫਿਰ ਇਹ ਦਿਨ ਰਾਤ ਉਸ ਦੇ ਦਰਸ਼ਨਾਂ ਲਈ ਜਿਹੜੀ ਦੌੜ ਲੱਗੀ, ਇਹ ਦੌੜ ਨਾ ਲੱਗੀ ਹੁੰਦੀ, ਨਾਲ ਹੀ ਇਹ ਦੌੜ ਕਈਆਂ ਸਦੀਆਂ ਤੇ ਯੁੱਗਾਂ ਤੋਂ ਇਹ ਚੱਲਦੀ ਆ ਰਹੀ ਆਪਾਂ ਦੇਖਦੇ ਹਾਂ, ਔਰ ਇਹ ਅੱਗੇ ਵੀ ਇਸੇ ਤਰ੍ਹਾਂ ਇਹ ਚੱਲਦੀ ਰਹੇਗੀ। ਬੰਦਾ ਦੌੜਦਾ ਫਿਰਦਾ ਪਰ ਹੁੰਦਾ ਉਹੀ ਹੈ ਜੋ ਪਰਮੇਸ਼ਰ ਚਾਹੁੰਦਾ ਹੈ। ਜਿਸ ਨੂੰ ਉਹ ਪਰਮੇਸ਼ਰ ਮਿਲਾ ਦਿੰਦਾ ਏ ਨਾ, ਤੇ ਫਿਰ ਉਸ ਦਾ ਵਿਛੋੜਾ ਉਸ ਪਰਮੇਸ਼ਰ ਦੇ ਨਾਲੋਂ ਕਦੀ ਵਾਸਤੇ ਨਹੀਂ ਪੈਂਦਾ। ਔਰ ਜਦੋਂ ਵਿਛੋੜਾ ਨਹੀਂ ਪੈਂਦਾ ਤੇ ਫਿਰ ਉਹ ਪਰਮੇਸ਼ਰ ਦਾ ਹੋ ਜਾਂਦਾ ਏ, ਫਿਰ ਉਸ ਦੇ ਮਨ ਦੇ ਅੰਦਰ ਸ਼ਾਂਤੀ ਆ ਜਾਂਦੀ ਹੈ। ਸਤਿਗੁਰੂ ਬਖਸ਼ਿਸ਼ ਕਰਕੇ ਕਹਿੰਦੇ ਕਿ ਇਨਸਾਨ ਚਾਹੁੰਦਾ ਏ ਕਿ ਮੈਨੂੰ ਉਸ ਪਰਮੇਸ਼ਰ ਦਾ ਮਿਲਾਪ ਹੋ ਜਾਵੇ, ਬਖਸ਼ਿਸ਼ ਹੋ ਜਾਵੇ। ਇਹਦੇ ਵਾਸਤੇ ਮਨੁੱਖ ਕੀ ਕੀ ਕਰਨਾ ਚਾਹੁੰਦਾ ਏ। ਆਪਾਂ ਬਚਨ ਪੜ੍ਹਦੇ ਹਾਂ, ਤਨ ਤਪੇ ਤਨੂਰ ਜਿਉ ਬਾਲਣ ਹੱਡ ਬਲਨ, ਪੈਰੀਂ ਥੱਕਾਂ ਸਿਰ ਜੁਲਾਂ ਜੇ ਮੂੰਹ ਪਿਰੀ ਮਿਲਨ। ਇਹਦੇ ਅੰਦਰ ਭੁੱਖ ਇੰਨੀ ਪ੍ਰਬਲ ਹੈ ਪਰਮੇਸ਼ਰ ਨੂੰ ਮਿਲਣ ਦੇ ਵਾਸਤੇ, ਕਹਿੰਦਾ ਕਿ ਮੈਂ ਤਨ ਨੂੰ ਤੰਦੂਰ ਬਣਾ ਦੇਵਾਂ ਤੇ ਹੱਡੀਆਂ ਹੈ ਜਿਹੜੀਆਂ ਇਹ ਬਾਲਣ ਬਣ ਜਾਣ, ਇਹਨਾਂ ਨੂੰ ਬਾਲਣ ਬਣ ਕੇ ਮੈਂ ਭੱਠੀ ਦੇ ਵਿੱਚ ਝੋਕ ਦੇਵਾਂ। ਜਿਹੜੇ ਪੈਰ ਨੇ ਇਹ ਤੁਰਦੇ ਤੁਰਦੇ ਜੇ ਥੱਕ ਵੀ ਜਾਣ ਤੇ ਫਿਰ ਮੈਂ ਸਿਰ ਦੇ ਭਾਰ ਹੋ ਕੇ ਤੁਰ ਪਵਾਂ। ਇੰਨੀ ਪਰਮੇਸ਼ਰ ਦੇ ਨਾਮ ਦੀ ਜੋ ਭੁੱਖ ਹੈ ਇਸ ਦੇ ਅੰਦਰ ਹੈ। ਜਿਹੜੇ ਲੋਚਦੇ ਨੇ ਪਰਮੇਸ਼ਰ ਨੂੰ ਔਰ ਜਿਹੜੇ ਨਹੀਂ ਲੋਚਦੇ ਉਹਨਾਂ ਦੇ ਬਾਬਤ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਮਾਲਕ ਦੇ ਬਚਨ ਜਦੋਂ ਪੜ੍ਹੀਦੇ ਨੇ ਨਾ, ਉਹ ਤੇ ਕਹਿੰਦੇ ਨੇ ਕਿ ਉਹ ਮਨੁੱਖ ਜਿਹੜੇ ਸਾਧ ਸੰਗਤ ਦੇ ਵਿੱਚ ਆ ਕੇ ਵੀ ਟਾਈਮ ਪਾਸ ਕਰਦੇ ਨੇ ਔਰ ਫਿਰ ਕੂੜਿਆਰ ਕੂੜਿਆਰੀ ਜਾਏ ਰਲੇ, ਫਿਰ ਇਸ ਤਰ੍ਹਾਂ ਉਹਨਾਂ ਦਾ ਹਾਲ ਹੈ ਕਿ ਉਹ ਫਿਰ ਕੂੜਿਆਂ ਦੇ ਵਿੱਚ ਜਾ ਕੇ ਰਲ ਜਾਂਦੇ ਨੇ। ਤੇ ਜਿਹੜੇ ਗੁਰੂ ਦੇ ਸਿੱਖ ਨੇ, ਪਰਮੇਸ਼ਰ ਦੇ ਪਿਆਰੇ ਨੇ, ਉਹ ਸਾਧ ਸੰਗਤ ਦੇ ਵਿੱਚ ਬੈਠੇ ਰਹਿੰਦੇ ਨੇ, ਉਹ ਪਰਮੇਸ਼ਰ ਦੇ ਗੁਰੂ ਦੀਆਂ ਗੱਲਾਂ ਸੁਣਦੇ ਨੇ। ਮਾਲਕ ਅੱਗੇ ਬਖਸ਼ਿਸ਼ ਕਰਦੇ ਨੇ ਕਿ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਗੁਰੂ ਦੀ ਸੰਗਤ ਵਿੱਚੋਂ ਉਹ ਪ੍ਰਾਪਤ ਹੋ ਸਕਦਾ ਏ ਜਿਹੜਾ ਪ੍ਰਭੂ ਦਾ ਮਿਲਾਪ ਰੰਗ ਗੁਰੂ ਦੀ ਸੰਗਤ ਦੇ ਵਿੱਚੋਂ ਮਾਣਿਆ ਜਾ ਸਕਦਾ ਏ ਨਾ, ਉਹ ਹੋਰ ਕਿਸੇ ਵੀ ਜਗ੍ਹਾ ਤੋਂ ਆਪਾਂ ਨੂੰ ਪ੍ਰਾਪਤ ਨਹੀਂ ਹੁੰਦਾ। ਤੇ ਜਿਨ੍ਹਾਂ ਨੂੰ ਇਹ ਪ੍ਰਾਪਤ ਹੋ ਗਿਆ, ਦਾਤਾ ਜੀ ਕਹਿੰਦੇ ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਫਿਰ ਹਰੀ ਜੇਠ ਹੈ ਜਿਹੜਾ ਰੰਗੀਲਾ, ਉਹ ਧਨੀ ਭਾਵ ਮਾਲਕ ਹੋਵੇਗਾ, ਉਸ ਧਨ ਦਾ ਮਾਲਕ ਹੋਵੇਗਾ ਜਿਸ ਦੇ ਭਾਗਾਂ ਦੇ ਲੇਖ ਮਹਾਨ ਹੋਣਗੇ, ਉਹਨਾਂ ਦੀ ਅਵਸਥਾ ਉੱਚੀ ਹੋਵੇਗੀ ਅਤੇ ਇਹ ਸਭ ਦਾ ਸਾਧਨ ਹੋਵੇਗਾ ਸਾਧ ਸੰਗਤ, ਕਿਉਂਕਿ ਸਾਧ ਸੰਗਤ ਦੇ ਵਿੱਚ ਇੰਨੀ ਪਾਵਰ ਹੈ, ਇੰਨੀ ਬਖਸ਼ਿਸ਼ ਹੈ। ਮਾਲਕ ਕਹਿੰਦੇ ਨੇ ਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਤੇ ਫਿਰ ਕਹਿੰਦੇ ਕਿ ਇਹ ਸਾਧ ਸੰਗਤ ਕੇ ਪਾਛੇ, ਇਹ ਸਾਧ ਸੰਗਤ ਦੀ ਕਿਰਪਾ ਦੇ ਨਾਲ ਹੀ ਮੈਨੂੰ ਇਹ ਸਾਰਾ ਹੀ ਕੁਝ ਪ੍ਰਾਪਤ ਹੋਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਵੇਂ ਪਿਛਲਾ ਸਮਾਂ ਮਾਲਕ ਦੀ ਰਜ਼ਾ ਦੇ ਅੰਦਰ ਬਤੀਤ ਹੋਇਆ, ਇਹ ਜੇਠ ਦਾ ਜੋ ਮਹੀਨਾ ਹੈ, ਜੋ ਮਾਲਕ ਨੇ ਬਖਸ਼ਿਸ਼ ਕਰਕੇ ਕਿਹਾ ਕਿ ਜੇਠ ਭਾਵ ਉਹ ਹਰੀ ਪਰਮੇਸ਼ਰ ਸਭ ਤੋਂ ਵੱਡਾ ਹੈ, ਸਾਰੇ ਹੀ ਸੁੱਖ ਦੇਣ ਵਾਲਾ ਹੈ। ਉਸ ਦੇ ਮਿਲਾਇਆ ਹੀ ਮਨੁੱਖ ਦਾ ਮਿਲਾਪ ਜੇ ਪਰਮੇਸ਼ਰ ਦੇ ਨਾਲ ਹੁੰਦਾ ਹੈ ਤੇ ਫਿਰ ਉਹ ਕਦੇ ਵੀ ਵਿਛੜ ਕੇ ਰੋਂਦਾ ਨਹੀਂ, ਉਸ ਦਾ ਆਵਾ ਗਾਉਣ ਦਾ ਗੇੜ ਵੀ ਖਤਮ ਹੋ ਜਾਂਦਾ ਹੈ ਤੇ ਉਹ ਸੰਪੂਰਨ ਹੋ ਜਾਂਦਾ ਹੈ ਤੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਪੈ ਜਾਂਦਾ ਹੈ। ਦਾਤਾ ਜੀ ਕਿਰਪਾ ਕਰਨ, ਸਾਡੇ ਉੱਪਰ ਵੀ ਅਸੀਂ ਮੰਗਿਆ ਕਰੀਏ ਕਿ ਦਾਤਾ ਜੀ ਉਹ ਕਿਰਪਾ ਕਰੋ, ਨਾਮ ਦੀ ਅਸੀਸ ਦਿਓ। ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।